ਸਾਨਵੀ ਸੂਦ, ਜੋ ਕਿ ਅਲੱਗ ਹੀ ਪਹਿਚਾਣ ਹੈ, ਉਹਦਾ ਆਪਣਾ ਹੀ ਨਾਮ ਹੈ, ਜੋ ਕਿ ਪਹਾੜ ਰੋਹੀਆਂ ਦੀ ਲਿਸਟ ਵਿੱਚ ਸਭ ਤੋਂ ਉੱਪਰ ਨਾਮ ਆ ਰਿਹਾ, ਸਭ ਤੋਂ ਛੋਟੀ ਉਮਰ ਦਾ। ਪੰਜਾਬ ਦੇ ਜ਼ਿਲ੍ਹਾ ਰੂਪਨਗਰ ਦੀ ਛੋਟੀ ਬੱਚੀ, ਜੋ ਕਿ ਘੱਟ ਉਮਰ 'ਚ ਮਾਊਂਟ ਐਵਰੈਸਟ ਉੱਪਰ ਵੀ ਫਤਿਹ ਕਰ ਚੁੱਕੀ ਹੈ, ਹੁਣ ਇਰਾਨ ਵਿੱਚ ਇੱਕ ਹੋਰ ਚੋਟੀ ਨੂੰ ਫਤਿਹ ਕਰਨ ਦੀ ਤਿਆਰੀ ਕਰ ਰਹੀ ਹੈ। ਜਾਣ ਤੋਂ ਪਹਿਲਾਂ ਰੋਪੜ ਤੋਂ ਹਲਕਾ ਵਿਧਾਇਕ ਦਿਨੇਸ਼ ਚੱਢਾ ਨਾਲ ਮਿਲੇ ਪਰਿਵਾਰ ਸਮੇਤ ਤੇ ਨਾਲ ਉਹਦੇ ਕੋਚ ਸਨ। ਉਹਨਾਂ ਉੱਥੋਂ ਆਸ਼ੀਰਵਾਦ ਲਿਆ ਦਿਨੇਸ਼ ਚੱਢਾ ਤੋਂ। ਦਿਨੇਸ਼ ਚੱਢਾ ਵੱਲੋਂ ਵੀ ਕਾਮਨਾ ਕੀਤੀ ਗਈ ਕਿ ਬੱਚੀ ਆਪਣੇ ਮਕਾਮ ਵਿੱਚ ਸਫਲ ਹੋ ਕੇ ਆਪਣੇ ਦੇਸ਼ ਦਾ ਨਾਮ ਤੇ ਆਪਣੇ ਸੂਬੇ ਪੰਜਾਬ ਦਾ ਨਾਮ ਰੋਸ਼ਨ ਕਰੇ। ਸਭ ਤੋਂ ਘੱਟ ਉਮਰ ਦੀ ਬੱਚੀ ਹੈ ਸਾਨਵੀ ਸੂਦ, ਜੋ ਕਿ ਆਪਣੇ ਗਰੁੱਪ ਦੇ ਨਾਲ ਮਾਊਂਟ ਐਵਰੈਸਟ ਤੇ ਫਤਿਹ ਕਰ ਚੁੱਕੀ ਹੈ ਤੇ ਹੁਣ ਇਰਾਨ ਦੀ ਚੋਟੀ ਨੂੰ ਫਤਿਹ ਕਰਨ ਜਾ ਰਹੀ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਹਲਕਾ ਵਿਧਾਇਕ ਦਿਨੇਸ਼ ਚੱਢਾ।
ਸਾਡੇ ਰੋਪੜ ਦੀ ਬੇਟੀ, ਰੋਪੜ ਦੀ ਬਹਾਦਰ ਬੱਚੀ ਸਾਨਵੀ ਸੂਦ ਇੱਕ ਵਾਰ ਫਿਰ ਤੋਂ ਇੱਕ ਉੱਚੀ ਚੋਟੀ ਨੂੰ ਸਰ ਕਰਨ ਜਾ ਰਹੀ ਹੈ। ਪਹਾੜਾਂ ਤੇ ਚੜ੍ਹਨ ਦੀ ਹਿੰਮਤ ਰੱਖਦੀ ਹੈ, ਪਹਾੜਾਂ ਨੂੰ ਸਰ ਕਰਨ ਦੀ ਹਿੰਮਤ ਰੱਖਦੀ ਹੈ ਸਾਨਵੀ ਸੂਦ। ਤੇ ਮਾਊਂਟ ਐਵਰੈਸਟ ਬੇਸ ਕੈਂਪ ਤੋਂ ਸ਼ੁਰੂ ਕਰਕੇ ਹੁਣ ਪੰਜਵੀਂ ਚੋਟੀ, ਜੋ ਕਿ ਈਰਾਨ ਦੇ ਵਿੱਚ ਹੈ ਤੇ ਏਸ਼ੀਆ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰਨ ਦੇ ਲਈ ਸਾਨਵੀ ਸੂਦ ਜਾ ਰਹੀ ਹੈ। ਸੋ ਅੱਜ ਸਾਨਵੀ ਸੂਦ ਨੂੰ ਸ਼ੁਭਕਾਮਨਾਵਾਂ ਦੇਣ ਦੇ ਲਈ, ਬੈਸਟ ਵਿਸ਼ੇਸ ਦੇਣ ਦੇ ਲਈ ਅਸੀਂ ਸਾਨਵੀ ਸੂਦ ਦੇ ਘਰੇ ਆਏ ਹਾਂ। ਸਾਡੇ ਸਾਨਵੀ ਸੂਦ ਦੇ ਫਾਦਰ ਸਾਹਿਬ ਦੀਪਕ ਸੂਦ ਜੀ, ਜਿਹੜੇ ਕਿ ਇਹਨਾਂ ਦੀ ਬਹੁਤ ਵੱਡੀ ਹਿੰਮਤ ਹੈ ਕਿ ਇਹ ਇਸ ਛੋਟੀ ਬੱਚੀ ਨੂੰ ਮੋਟੀਵੇਟ ਕਰਦੇ ਨੇ ਇੱਥੋਂ ਤੱਕ ਜਾਣ ਦੇ ਲਈ। ਔਰ ਸਾਡੇ ਕੋਚ ਸਾਹਿਬ ਸਰਦਾਰ ਬਿਕਰਮਜੀਤ ਸਿੰਘ ਘੁੰਮਣ ਜੀ, ਇਹਨਾਂ ਦੀ ਗਾਈਡੈਂਸ, ਇਹਨਾਂ ਦੀ ਮੋਟੀਵੇਸ਼ਨ ਵੀ ਹਮੇਸ਼ਾ ਸਾਨਵੀ ਸੂਦ ਦੇ ਨਾਲ ਹੈ। ਸੋ ਇੰਨਾ ਹੌਸਲਾ ਜਿਹੜਾ ਉਹ ਕਿਸੇ ਕਿਸੇ ਬੱਚੀ 'ਚ ਹੋ ਸਕਦਾ ਕਿ ਇੰਨੀ ਘੱਟ ਉਮਰ ਦੇ ਵਿੱਚ ਐਡੀਆਂ ਉੱਚੀਆਂ ਚੋਟੀਆਂ ਦੇ ਉੱਪਰ, ਇੱਥੇ ਬਹੁਤ ਜ਼ਿਆਦਾ ਐਡਵੈਂਚਰ ਕਰਕੇ ਇੰਨੀਆਂ ਉੱਚੀਆਂ ਚੋਟੀਆਂ ਦੇ ਵਿੱਚ ਚੜ੍ਹਨ ਦਾ ਹੌਸਲਾ, ਚੜ੍ਹਨ ਦੀ ਹਿੰਮਤ, ਤਾਕਤ, ਇਹ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੈ। ਇਹ ਜਿਹੜੀ ਬਹਾਦਰੀ ਹੈ ਸਾਨਵੀ ਸੂਦ ਦੇ ਹਿੱਸੇ ਆਈ ਹੈ। ਸਾਨਵੀ ਸੂਦ ਲਗਾਤਾਰ ਰੋਪੜ ਦਾ ਨਾਮ ਰੋਸ਼ਨ ਕਰ ਰਹੀ ਹੈ, ਕਿਉਂਕਿ ਮੇਰੇ ਖਿਆਲ ਵਰਲਡ ਦੀ ਇਹ ਇਕਲੌਤੀ ਐਸੀ ਲੜਕੀ ਹੋਏਗੀ ਜਿਹੜੀ ਇਹ ਈਰਾਨ ਦੀ ਇਸ ਚੋਟੀ ਦੇ ਉੱਪਰ ਚੜ੍ਹਨ ਜਾ ਰਹੀ ਹੈ। ਸੋ ਸਾਨਵੀ, ਹੁਣ ਤੱਕ ਤੁਸੀਂ ਕਿੰਨੀਆਂ ਚੋਟੀਆਂ ਨੂੰ ਹੱਥ ਲਾ ਕੇ ਆਏ ਹੋ?
कौन कौन सी पीक्स आपने कर ली?
Mount Everest Base Camp, Mount Kilimanjaro, Mount Kosciuszko and Mount Elbrus. और मैं अब करने जा रही हूँ माउंट दमावांद।
ਵਾਹ ਜੀ ਵਾਹ।
ਜਵਾਲਾਮੁਖੀ।
ਸੋ ਇਹ ਜਿੱਥੇ ਸਾਨਵੀ ਸੂਦ ਦੀ ਹਿੰਮਤ ਹੈ, ਉੱਥੇ ਸੂਦ ਪਰਿਵਾਰ, ਦੀਪਕ ਸੂਦ ਜੀ, ਇਹਨਾਂ ਵੱਲੋਂ ਵੀ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਦਾ ਯੋਗਦਾਨ ਹੈ ਇਸ ਬੱਚੀ ਨੂੰ ਇੰਨਾ ਬਹਾਦਰ ਬਣਾਉਣ ਦੇ ਵਿੱਚ, ਔਰ ਖਾਸ ਤੌਰ ਤੇ ਸਾਨਵੀ ਦੇ ਜੋ ਮਦਰ ਨੇ, ਉਹਨਾਂ ਦਾ ਮੈਂ ਕਹਿ ਸਕਦਾ ਬਹੁਤ ਵੱਡਾ ਰੋਲ ਹੈ। ਸੋ ਸਾਨੂੰ ਸਭ ਨੂੰ ਜਿਹੜਾ ਦੇਸ਼ ਦਾ ਭਵਿੱਖ ਹੈ, ਪੰਜਾਬ ਦਾ ਭਵਿੱਖ, ਆਪਣੇ ਬੱਚਿਆਂ ਨੂੰ ਇਸੇ ਤਰੀਕੇ ਦੇ ਨਾਲ ਬਹਾਦਰ ਬਣਾਉਣਾ ਚਾਹੀਦਾ। ਅੱਜ ਸਾਨਵੀ, ਬੈਸਟ ਵਿਸ਼ੇਸ, ਸ਼ੁਭਕਾਮਨਾਵਾਂ, ਤੇ ਅਸੀਂ ਉਮੀਦ ਕਰਾਂਗੇ ਕਿ ਤੁਸੀਂ ਆਪਣੇ ਇਸ ਮਿਸ਼ਨ ਨੂੰ ਇਸੇ ਤਰ੍ਹਾਂ ਜਾਰੀ ਰੱਖੋਗੇ ਤੇ ਰੋਪੜ ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰੋਗੇ।
Thank you.